ਦਰਿਆਵਾਂ ਦੇ ਲਾਗੇ ਦੀ ਜ਼ਿੰਦਗੀ ਆ ਤੁਹਾਨੂੰ ਮੈਂ ਦਿਖਾ ਰਿਹਾ। ਦਰਿਆਵਾਂ ਦੇ ਲਾਗੇ ਰਹਿਣਾ ਕਿਤੇ ਸੌਖਾ ਨਹੀਂ ਹੁੰਦਾ, ਬਹੁਤ ਔਖਾ ਕੰਮ ਆ। ਜਿਹੜੇ ਲੋਕ ਆ ਇਹ ਕਿੱਦਾਂ ਵਿਚਾਰੇ ਜੰਗੀ ਪੱਧਰ ਤੇ ਲੱਗੇ ਆ। ਹੁਣ ਜ਼ਰੂਰ ਹੋ ਸਕੇ ਇਹਨਾਂ ਦੀ ਹੈਲਪ ਕਰੋ। ਜਿਹੜੀ ਦੁਨੀਆ ਆਉਣਾ ਚਾਹੁੰਦੀ, ਦਾਰੇਵਾਲ ਜਿਹੜੇ ਅੱਗੇ ਆਏ ਸੀਗੇ, ਜ਼ਰੂਰ ਆਇਓ। ਪਾਸੇ ਤਾਂ ਫਸਲਾਂ ਜਿਹੜੀਆਂ ਆ ਉਹ ਪੱਕਣ ਤੇ ਆਈਆਂ ਹੋਈਆਂ ਸੀ, ਮੁੰਜਰਾਂ ਨਿਕਲ ਚੁੱਕੀਆਂ ਸੀ, ਉਧਰੋਂ ਹੜ੍ਹ ਆ ਗਏ ਨੇ ਪੰਜਾਬ 'ਚ। ਪਰ ਸਥਿਤੀ ਦੀ ਗੰਭੀਰਤਾ ਜਿਹੜੀ ਆ ਉਹ ਇੰਨੀ ਜ਼ਿਆਦਾ ਆ, ਬੰਨ ਕੋਈ ਬਹੁਤਾ ਇਹ ਮਜ਼ਬੂਤ ਨਹੀਂ ਹੈਗਾ, ਬੋਰਿਆਂ ਨਾਲ ਲਾਇਆ ਹੋਇਆ ਇਹ ਬੰਨ ਸੀਗਾ ਰੇਤਾ ਦੇ ਭਰ ਭਰ ਕੇ। ਤਾਂ ਇੱਥੇ ਤੁਸੀਂ ਦੇਖੋ ਕਿ ਰੇਤ ਦਾ ਹੀ ਇਹ ਬੰਨ ਆ ਜਿਹੜਾ। ਹੁਣ ਤੁਸੀਂ ਕੀ ਕਰ ਕੀ ਰਹੇ ਹੋ ਇਹਨੂੰ ਪੱਕਾ ਕਰਨ ਦੇ ਲਈ?
ਪੱਕਾ ਅਸੀਂ ਆਪਦੀ ਆਪਦੀ ਜਨ ਸੰਗਤੀ ਕਰਦੀ ਲਾਗੇ ਬੰਨੇ ਪੈ ਗਈਆਂ ਇਹ।
ਕੋਈ ਯਾਨੀ ਕਿ ਸਰਕਾਰੀ ਕਿਸੇ ਨੇ ਪੁੱਛਣ ਨਹੀਂ ਆਇਆ, ਨਾ ਕੋਈ ਐਸਡੀਐਮ, ਨਾ ਕੋਈ ਡੀਸੀ, ਨਾ ਕੋਈ ਇੱਥੇ ਸਾਨੂੰ ਹੂੰ, ਨਾ ਜੀ ਕੀ ਹਾਲ ਤੁਹਾਡਾ, ਨਾ ਜੀ ਸਾਡੀ ਗਿਣਤੀ ਯਾਨੀ ਅਸੀਂ ਤੇ
ਕਿਸੇ ਨੇ ਨਹੀਂ ਪੁੱਛਿਆ ਕਿ ਚੱਕਰ ਕੀ ਆ?
ਇਹ ਬੰਨ ਐਡਵਾਂਸ ਸਾਰਾ।
ਉਹਦੇ ਕਹਿਣ ਤਰ੍ਹਾਂ ਨਾ ਐਡਵਾਂਸ ਬੰਨ ਨਾ ਇਹ ਜੀ।
ਹੂੰ
ਦੇਖੋ ਸਾਡੀ ਤਾਂ ਰੋਜੀ ਇਹ ਆ, ਇੱਕ ਏਰੀਆ ਨੀਗਾ, ਇਸ ਬੰਨ ਦੀ ਵਜ੍ਹਾ ਨਾਲ ਸੱਤ ਅੱਠ ਪਿੰਡ ਹੋਰ ਡੁੱਬਣੇ ਨਾਲ।
ਆ ਜਿਹੜੀ ਦਰਿਆ ਦੇ ਵਿੱਚ ਗਾਰ ਜੰਮੀ ਆ, ਜਿਹੜੀ ਗੱਬ ਜੰਮੀ ਹੋਈ ਆ, ਤੁਸੀਂ ਆ ਕਾਹੀ ਜੰਮੀ ਦੇਖ ਲਓ, ਬੂਟੀ ਸਾਰੀ ਜੰਮੀ ਦੇਖ ਲਓ, ਇਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਆ।
ਮਿੱਟੀ ਦੀ ਹਾਂ ਗਾਰ ਜੰਮੀ ਆ ਜਿਹੜੀ। ਹਾਂਜੀ,
ਸਭ ਤੋਂ ਵੱਡੀ ਚੀਜ਼ ਇਹਦੀ ਸਫਾਈ ਆ।
ਇਹ ਹਜ਼ਾਰਾਂ ਕਰੋੜ ਦੀ ਮਿੱਟੀ ਆ ਜੀ, ਸਰਕਾਰ ਤੇ ਆਵੇ ਤੇ ਹਜ਼ਾਰਾਂ ਕਰੋੜ ਦਾ ਮੁਨਾਫਾ ਹੋ ਸਕਦਾ ਸਰਕਾਰ ਨੂੰ।
ਪਾਸੇ ਤਾਂ ਫਸਲਾਂ ਜਿਹੜੀਆਂ ਆ ਉਹ ਪੱਕਣ ਤੇ ਆਈਆਂ ਹੋਈਆਂ ਸੀ, ਮੁੰਜਰਾਂ ਨਿਕਲ ਚੁੱਕੀਆਂ ਸੀ, ਪਰ ਉਧਰੋਂ ਹੜ੍ਹ ਆ ਗਏ ਨੇ ਪੰਜਾਬ 'ਚ।
ਹਾਂਜੀ ਹਾਂਜੀ।
ਤੇ ਹੜ੍ਹਾਂ ਦੀ ਸਥਿਤੀ ਜਿਹੜੀ ਆ ਉਹ ਬਹੁਤ ਗੰਭੀਰ ਬਣਦੀ ਜਾ ਰਹੀ ਆ। ਜਿੱਥੇ ਹੜ੍ਹ ਆਏ ਹੋਏ ਆ ਉਹ ਤਾਂ ਵਿਚਾਰੇ ਜੂਝ ਹੀ ਰਹੇ ਸਥਿਤੀ ਨਾਲ, ਪਰ ਜਿੱਥੇ ਹੜ੍ਹ ਆਉਣ ਦਾ ਖਤਰਾ ਉਹ ਜਿਹੜੇ ਲੋਕ ਆ ਉਹ ਵਿਚਾਰੇ ਹੜ੍ਹਾਂ ਤੋਂ ਬਚਣ ਲਈ ਆਪਣਾ ਕੀ ਕੰਮ ਕਰ ਰਹੇ ਆ, ਆਜੋ ਉਹ ਦੇਖਦੇ ਆਪਾਂ। ਆ ਦਾਰੇਵਾਲ ਵਾਲਾ ਜਿਹੜਾ ਬੰਨ ਆਪਾਂ ਉਸ ਦਿਨ ਦੇਖ ਰਹੇ ਸੀਗੇ, ਦਾਰੇਵਾਲ ਦੇ ਬੰਨ ਤੇ ਮੈਂ ਦੁਬਾਰਾ ਆਇਆ। ਸਿਰਫ ਸਥਿਤੀ ਆਪਾਂ ਦੇਖਣੀ ਆ ਕਿ ਉਸ ਦਿਨ ਇੱਥੇ ਕੋਈ ਨਹੀਂ ਸੀਗਾ, ਸਿਰਫ ਆ ਕੇ ਆਪਾਂ ਇਸ ਗੱਲ ਦੀ ਅਪੀਲ ਕਰਦੇ ਸੀਗੇ ਕਿ ਯਾਰ ਇਹਨੂੰ ਦੁਬਾਰਾ ਜੋੜਿਆ ਜਾਣਾ ਚਾਹੀਦਾ। ਤੇ ਇੱਥੇ ਮੈਂ ਦੇਖ ਰਿਹਾ ਕਿ ਹੁਣ ਲੋਕ ਜਿਹੜੇ ਆ ਉਹ ਹਰਕਤ 'ਚ ਆਏ ਹੋਏ ਆ ਪੂਰੀ ਤਰ੍ਹਾਂ ਨਾਲ। ਤੇ ਇਹ ਜਿਹੜੇ ਲੋਕਾਂ ਨੇ ਹੁਣ ਇੱਥੇ ਲਿਆ ਕੇ ਤੰਬੂ ਪੱਕਾ ਗੱਡ ਲਿਆ ਆ, ਜਨਰੇਟਰ ਲੈ ਆਂਦਾ ਆ, ਤੇ ਆਹ ਪੱਖੇ ਵਗੈਰਾ ਰੱਖ ਲਿਆ, ਮੰਜੇ ਰੱਖ ਲਏ ਆ। ਠੀਕ ਹੈ ਜੀ। ਤੇ ਹੁਣ ਲੋਕ ਹਰਕਤ 'ਚ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਸ਼ੁਭ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਗੀਰ ਸਿੰਘ ਜੀ।
ਜਗੀਰ ਸਿੰਘ ਜੀ। ਜਗੀਰ ਸਿੰਘ ਜੀ, ਤੁਸੀਂ ਦਾਰੇਵਾਲ ਤੋਂ ਹੀ?
ਹਾਂਜੀ, ਦਾਰਿਆਲ ਤੋਂ।
ਦਾਰੇਵਾਲ ਤੋਂ। ਤੇ ਜਗੀਰ ਸਿੰਘ ਜੀ, ਇਹ ਜਿਹੜਾ ਬੰਨ ਸੀਗਾ ਇਹ ਕਮਜ਼ੋਰ ਸੀ, ਆਪਾਂ ਨੂੰ ਪਤਾ ਸੀ, ਤੇ ਉਦੋਂ ਲੋਕਾਂ ਨੇ ਕੋਈ ਇਹਦੇ ਲਈ ਯਤਨ ਨਹੀਂ ਕੀਤੇ।
ਹਾਂਜੀ। ਉਹ ਇੰਨੀ ਤਵੱਜੋ ਤਵੱਜੋ ਨਹੀਂ ਨਾ ਦਿੱਤੀ ਮਗਰੋਂ ਵੀ ਇੱਕ ਵਾਰੀ ਵੱਜ ਗਿਆ, ਬਾਬੇ ਬੰਨ ਗਏ ਉਦੋਂ ਤੇਈ 'ਚ।
ਹਾਂ ਹਾਂ ਹਾਂਜੀ।
ਹਾਂ, ਤਾਂ ਹੁਣ ਪੱਚੀ ਆ ਗਿਆ, ਹੁਣ ਦੋ ਸਾਲ ਤਿੰਨ ਤਵੱਜੋ ਨਹੀਂ ਦਿੱਤੀ।
ਤੇ ਦੋ ਸਾਲ ਬਾਅਦ ਹੁਣ ਆਪਾਂ ਨੂੰ ਫਿਰ ਜਾ ਕੇ ਤੇ ਕੰਮ ਉਹੀ ਆ ਵੀ ਵਿਹੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ ਹੈ, ਇਹ ਉਹੀ ਕਹਾਵਤ ਜਿਹੜੀ ਆ।
ਹਾਂ, ਹੁਣ ਫਿਰ ਫਿਕਰ ਆ ਗਿਆ। ਇਹ ਤਾਂ ਕੋਈ ਕਰਨਾ ਬਸ ਬਸ ਉਹੀ ਠੀਕ ਆ, ਠੀਕ ਆ।
ਹੁਣ ਇਸ ਵੇਲੇ ਲੋਕ ਹਰਕਤ 'ਚ ਨੇ, ਪਰ ਸਥਿਤੀ ਦੀ ਗੰਭੀਰਤਾ ਜਿਹੜੀ ਆ ਉਹ ਇੰਨੀ ਜ਼ਿਆਦਾ ਆ, ਬੰਨ ਕੋਈ ਬਹੁਤਾ ਇਹ ਮਜ਼ਬੂਤ ਨਹੀਂ ਹੈਗਾ, ਬੋਰਿਆਂ ਨਾਲ ਲਾਇਆ ਹੋਇਆ ਇਹ ਬੰਨ ਸੀਗਾ ਰੇਤਾ ਦੇ ਭਰ ਭਰ ਕੇ।
ਹਾਂ, ਸਹੀ।
ਤਾਂ ਇੱਥੇ ਤੁਸੀਂ ਦੇਖੋ ਕਿ ਰੇਤ ਦਾ ਹੀ ਇਹ ਬੰਨ ਆ ਜਿਹੜਾ ਆ। ਤੇ ਹੁਣ ਤਕਰੀਬਨ ਟਰਾਲੀਆਂ ਮੰਗਾਈਆਂ ਜਾ ਰਹੀਆਂ ਆ, ਮਿੱਟੀ ਲਾਉਣ ਦੀ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਆਪਾਂ ਇੱਥੇ ਮਿੱਟੀ ਪਾ ਕੇ ਇਹਨੂੰ ਥੋੜ੍ਹਾ ਮਜ਼ਬੂਤ ਕਰ ਲਈਏ। ਕਾਰਨ ਆਪਾਂ ਸਾਰੇ ਜਾਣਦੇ ਆ ਕਿ ਪਿੱਛੋਂ ਪਾਣੀ ਬਹੁਤ ਆ ਰਿਹਾ। ਆਹ ਜਿਹੜਾ ਸਾਈਡ ਤੁਹਾਨੂੰ ਆਹ ਜਿਹੜੀ ਸਾਈਡ ਤੁਹਾਨੂੰ ਦਿਖਾ ਦਈਏ, ਆ ਸਤਲੁਜ ਦੇ ਬਿਲਕੁਲ ਅਸੀਂ ਕੰਢੇ ਤੇ ਖੜੇ ਆ। ਤੁਸੀਂ ਕੀ ਕਰ ਕੀ ਰਹੇ ਹੋ ਇਹਨੂੰ ਪੱਕਾ ਕਰਨ ਦੇ ਲਈ?
ਪੱਕਾ ਅਸੀਂ ਆਪਦੀ ਪੰਜਾਬ ਦੀ ਜਨ- ਸੰਗਤ ਹੀ ਕਰਦੀ, ਲਾਗੇ ਬੰਨੇ ਪੈ ਗਈਆਂ ਇਹ।
ਹਾਂਜੀ, ਉਹੀ ਕਰ ਰਹੇ।
ਉਹੀ ਕਰ ਰਹੇ। ਹਾਂਜੀ।
ਤੇ ਕੀ ਕਰ ਰਹੇ ਨੇ ਹੁਣ ਉਹ?
ਉਹਨਾਂ ਤਾਂ ਮਿੱਟੀ ਪਾਉਣਗੇ ਜੀ, ਹੋਰ ਕੀ ਕਰਨਾ।
ਪੈਸੇ ਪੂਸੇ ਇਕੱਠੇ ਕਰ ਰਹੇ?
ਹਾਂ, ਪੈਸੇ ਇਕੱਠੇ ਕਰ ਰਹੇ ਆ।
ਠੀਕ ਹੈ ਜੀ, ਮਿੱਟੀ ਪਾਉਣ ਦੇ ਲਈ।
ਪੈਸੇ ਮਿੱਟੀ ਪਾਉਣ।
ਸਮੱਸਿਆ ਪਹਿਲਾਂ ਆਪਾਂ ਨੂੰ ਪਤਾ ਸੀ ਵੀ ਆ ਸਕਦੀ ਆ, ਉਦੋਂ ਹਰਕਤ ਕਿਉਂ ਨਹੀਂ ਕੀਤੀ?
ਉਦੋਂ ਨਹੀਂ ਤੁਰਦੇ ਨਾ ਸੰਗਤ, ਫਿਰ ਜਦੋਂ ਗਲ ਪਏ ਕੰਮ ਹੁੰਦਾ।
ਹਾਂਜੀ,
ਇੱਦਾਂ ਕਰਕੇ ਫਿਰ
ਉਦੋਂ ਫਿਰ ਸਮੱਸਿਆ ਜਿਹੜੀ ਸੀਗੀ ਉਦੋਂ ਨੂੰ ਇਹਨਾਂ ਨੇ ਸੀਰੀਅਸਲੀ ਨਹੀਂ ਲਿਆ।
ਬਸ ਵੀ ਚੱਲ ਚੱਲੀ ਜਾਂਦਾ ਵੀ ਚੱਲੀ ਜਾਂਦਾ ਕੰਮ।
ਠੀਕ ਹੈ। ਅੱਛਾ, ਇੱਕ ਇਹ ਵੀ ਸਮੱਸਿਆ ਆ ਵੀ ਜਿਹੜਾ ਉਹ ਸਰਕਾਰੀ ਬੰਨ੍ਹ ਆ, ਜਿੱਥੇ ਤੁਸੀਂ ਉਹ ਸਾਹਮਣੇ ਰੁੱਖ ਲੱਗੇ ਦੇਖ ਰਹੇ ਹੋ ਨਾ ਜੀ ਲੰਬੇ, ਇਹ ਇੱਕ ਸਰਕਾਰੀ ਬੰਨ੍ਹ ਆ, ਤੇ ਇਸ ਬੰਨ੍ਹ ਤੋਂ ਉਰੇ ਜਿਹੜੀਆਂ ਜ਼ਮੀਨਾਂ ਵਾਲੇ ਲੋਕ ਆ ਸਿਰਫ ਉਹੀ ਇਹਦਾ ਪ੍ਰਬੰਧ ਕਰ ਰਹੇ, ਉਹੀ ਕਰ ਰਹੇ ਨੇ।
ਹਾਂਜੀ ਹਾਂ। ਹਾਂ, ਸਰਕਾਰੀ ਤਾਂ ਹਾਂਜੀ ਹਾਂਜੀ ਉਹੀ ਕਰਦੇ ਉਹੀ ਰਲਦੇ, ਉਹ ਤਾਂ ਸੰਗਤ ਰਲ ਜਾਂਦੀ ਵਿੱਚ ਕੋਈ ਨਾ ਕੋਈ ਬੰਦੇ ਰਲ ਜਾਂਦੇ, ਇਹ ਨਹੀਂ ਗੱਲ।
ਅੱਛਾ ਜੀ,
ਕੋਈ ਯਾਨੀ ਕਿ ਸਰਕਾਰੀ ਕਿਸੇ ਨੇ ਪੁੱਛਣ ਨਹੀਂ ਆਇਆ, ਨਾ ਕੋਈ ਐਸਡੀਐਮ, ਨਾ ਕੋਈ ਡੀਸੀ, ਨਾ ਕੋਈ ਇੱਥੇ ਸਾਨੂੰ ਹੂੰ ਵੀ ਨਾ ਜੀ ਕੀ ਹਾਲ ਤੁਹਾਡਾ।
ਕਿਸੇ ਨੇ ਨਹੀਂ ਪੁੱਛਿਆ ਕਿ ਨਹੀਂ। ਤੁਹਾਡੀ ਗਿਣਤੀ ਨਹੀਂ ਹੁੰਦੀ ਇਸ ਬੰਨ੍ਹ ਦੀ, ਚੱਕਰ ਕੀ ਆ?
ਨਾ ਜੀ ਸਾਡੀ ਗਿਣਤੀ ਯਾਨੀ ਅਸੀਂ ਤੇ ਉਹ ਕਹਿਣ ਤਰ੍ਹਾਂ ਨਾ ਐਡਵਾਂਸ ਬੰਨ ਨਾ ਇਹ ਜੀ।
ਇਹ ਬੰਨ ਐਡਵਾਂਸ ਆ ਨਾ,
ਹੂੰ
ਦੇਖੋ ਸਾਡੀ ਤਾਂ ਰੋਜੀ ਇਹ ਆ, ਸਰਕਾਰਾਂ ਸਿਰ ਤੇ ਕੰਮ ਹੁੰਦੇ ਸਾਰੇ, ਅਫਸਰਾਂ ਸਿਰ ਤੇ ਹੁੰਦੇ।
ਹੂੰ ਹੂੰ
ਸਰਕਾਰ ਕੀ ਨਹੀਂ ਕਰ ਸਕਦੀ? ਮਾਨ ਸਾਹਿਬ ਜੋ ਕਰਨ ਜਾਂ ਕੌ- ਚਾਹੁਣ ਕਰ ਸਕਦੇ, ਰਾਜੇ ਆ ਪੰਜਾਬ ਦੇ ਉਹ। ਹੈਂ ਇੰਨੇ ਤੰਗ ਆ ਜੀ, ਇਹ ਪੁੱਛੋ ਨਾ ਵੀ ਸਾਡੀ ਫਸਲ ਮਰ ਗਈ ਹੈ ਨਾ, ਅਸੀਂ ਤਾਂ ਅੱਗੇ ਹੜ੍ਹ ਪੀੜਤ ਆ, ਪਤਾ ਨਹੀਂ ਕਿੰਨੇ ਕਿੰਨੇ ਕਰਜ਼ਾਈ ਆ, ਪੁੱਛ ਗਈ ਸੀ ਨਹੀਂ। ਆ ਆ ਬੰਨ ਅਸੀਂ ਆਪ ਲਾਇਆ ਜੀ,
ਇਹ ਆਪਦੀ ਪੈਲੀਆਂ ਵਿੱਚ ਆ, ਪੈਲੀਆਂ
ਅੱਛਾ ਜੀ, ਆਹ ਵਾਲਾ ਹਨ, ਔਰ ਇਹ ਰੇਤਾ ਦਾ ਬੰਨ੍ਹ ਆ, ਹੁਣ ਇਹਦੇ ਨੂੰ ਤੁਸੀਂ ਪੱਕਾ ਕਰਨ ਦੇ ਲਈ ਤੁਸੀਂ ਕੰਮ ਕਰ ਰਹੇ ਹੋ।
ਹਾਂ ਆਪ ਲਾਇਆ। ਹਾਂ ਅਸੀਂ ਕਹਿੰਦੇ ਵੀ ਇਹਦਾ ਕੋਈ ਸਰਕਾਰ ਅਸੀਂ ਮਿੱਟੀ ਪਾ ਦਿੰਦੇ ਆ ਜਿੰਨੀ ਜਿੰਨੀ ਪੈਂਦੀ ਹੋਈ ਇੱਥੇ, ਵੀ ਇਹਦੇ ਨਾਲ ਪੱਥਰ ਲੱਗ ਜਵੇ ਜਿਹੜੀ ਸੋਨਾ ਹਰ ਵੇਲੇ ਸਾਡੀਆਂ ਫਸਲਾਂ ਮਰ ਜਾਂਦੀਆਂ।
ਹੂੰ ਹੂੰ
ਦੇਖੋ ਤੁਸੀਂ ਇੱਕ ਤੇ ਇੱਕ ਏਰੀਆ ਨੀਗਾ, ਇਸ ਬੰਨ੍ਹ ਦੀ ਵਜ੍ਹਾ ਨਾਲ ਸੱਤ ਅੱਠ ਪਿੰਡ ਹੋਰ ਡੁੱਬਣੇ ਨਾਲ।
ਹੂੰ ਫਿਰ ਉਹ ਨਾਲ ਕਿਉਂ ਨਹੀਂ ਆਉਂਦੇ ਆਪਣੇ?
ਆਉਂਦੇ ਆ ਜੀ ਵਿਚਾਰੇ,
ਆ ਰਹੇ ਆ।
ਉਹ ਉਧਰ ਉਧਰ ਵੀ ਉਧਰ
ਉਹ ਗਾੜੀ ਆ ਉਧਰ।
ਓਏ ਹੋਏ,
ਖਤਰਾ,
ਹਾਂਜੀ
ਅੱਛਾ ਜੀ,
ਉਧਰ ਵੀ ਖਤਰਾ।
ਇਹ ਤੁਸੀਂ ਦੇਖੋਗੇ ਇੱਦਾਂ ਇੱਦਾਂ ਹੀ ਤੁਸੀਂ ਤੁ- ਤੁਰੇ ਜਾਣਾ, ਇਹ ਭਾਵੇਂ ਦਸ ਮੀਲ ਚੱਲ ਜਾਓ ਇੱਦਾਂ ਹੀ।
ਹੂੰ, ਠੀਕ ਹੈ ਜੀ, ਅੱਛਾ ਜੀ,
ਹੂੰ ਇੱਦਾਂ ਹੀ ਆ ਜੀ, ਆਪ ਹੀ ਆ ਮਾੜਾ ਮੋਟਾ ਪ੍ਰਬੰਧ ਕੀਤਾ ਤੇ ਆ ਦਰਿਆ ਚੋਂ ਮਿੱਟੀ ਨਿਕਲ ਜਾਵੇ, ਪਾਣੀ ਵੀ ਸੌਖਾ ਹੋ ਜਾਵੇ।
ਹੂੰ।
ਹੈਂ ਸਰਕਾਰ ਵਾਸਤੇ ਕੀ ਨਹੀਂ, ਦਰਿਆ ਚੋਂ ਮਿੱਟੀ ਕੱਢਣੀ ਕਿੱਡੀ ਕੁ ਗੱਲ ਆ ਦੱਸੋ।
ਦੇਖੋ, ਇਹ ਗੱਲ ਅਸੀਂ ਪਹਿਲਾਂ ਵੀ ਕਹਿੰਦੇ ਰਹੇ, ਅਸੀਂ ਹੁਣ ਵੀ ਕਹਿੰਦੇ ਆ ਕਿ ਦਰਿਆ ਦੇਖੋ ਦੋਸਤੋ, ਜਿਹੜਾ ਲੋਕਾਂ ਨੂੰ ਲੱਗਦਾ ਹੈ ਕਿ ਜਿਹੜਾ ਹੜ੍ਹ ਆਉਂਦਾ ਆ, ਉਹ 'ਚ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਆ ਆ ਜਿਹੜੀ ਦਰਿਆ ਦੇ ਵਿੱਚ ਗਾਰ ਜੰਮੀ ਆ, ਜਿਹੜੀ ਗੱਬ ਜੰਮੀ ਹੋਈ ਆ, ਤੁਸੀਂ ਆ ਕਾਹੀ ਜੰਮੀ ਦੇਖ ਲਓ, ਬੂਟੀ ਸਾਰੀ ਜੰਮੀ ਦੇਖ ਲਓ, ਇਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ।
ਜੇ ਅਸੀਂ ਹਾਂਜੀ ਮਿੱਟੀ ਦੀ, ਹਾਂ ਗਾਰ ਜੰਮੀ ਹੈ ਜਿਹੜੀ, ਹਾਂਜੀ
ਜੇਕਰ ਇਹਦੀ ਸਮੇਂ ਸਿਰ ਸਫਾਈ ਹੋ ਜਵੇ ਨਾ, ਤਾਂ ਫੇਰ ਬਹੁਤ ਕੰਮ ਸੌਖਾ ਹੋ ਸਕਦਾ। ਠੀਕ ਹੈ ਜੀ। ਤੇ ਇੱਕ ਤੇ ਇਹ ਗਾਰ ਤੇ ਬੂਟੀ ਨਿਕਲੇ ਵਿੱਚੋਂ, ਸਭ ਤੋਂ ਵੱਡੀ ਚੀਜ਼ ਇਹਦੀ ਸਫਾਈ ਆ।
ਇਹ ਹਜ਼ਾਰਾਂ ਕਰੋੜ ਦੀ ਮਿੱਟੀ ਆਈ, ਸਰਕਾਰ ਤੇ ਆਵੇ ਤੇ ਹਜ਼ਾਰਾਂ ਕਰੋੜ ਦਾ ਮੁਨਾਫਾ ਹੋ ਸਕਦਾ ਸਰਕਾਰ ਨੂੰ।
ਹੂੰ
ਛਿਆਲੀ ਹਜ਼ਾਰ ਕਰੋੜ ਦਾ ਇਹਦਾ ਠੇਕਾ ਹੁੰਦਾ ਸੀਗਾ ਜੇ ਮਿੱਟੀ ਕੱਢਣ ਦਾ।
ਹੈਂ, ਸਰਕਾਰ ਵਾਸਤੇ ਕਿੱਡੀ ਕੀ ਗੱਲ ਆ, ਔਖਾ ਤੁਸੀਂ ਦੱਸੋ।
ਜੀ ਜੀ
ਹੈਂ, ਆ ਮਿੱਟੀ ਕਿੰਨੀ ਟਰਾ ਜੇ ਉੱਦਾਂ ਆਪਾਂ ਟਰੱਕ ਪਾਉਣਾ ਹੋਵੇ, ਸੜਕਾਂ ਵੱਜਣ ਦੀਆਂ, ਜਿਹੜੇ ਰੋਡ ਬਣਦਾ ਆ। ਹੈਂ, ਉਹ ਆਹ ਦੇਖ ਲਓ ਜੀ, ਗੱਡੀ ਆ ਰਹੀ ਬਾਬਿਆਂ ਦੀ, ਸਿਹਾਲੀ ਵਾਲੇ ਬਾਬੇ ਆ, ਅੱਗੇ ਵੀ ਉਹਨਾਂ ਬੰਨਿਆ ਸੀਗਾ।
ਜੀ। ਉਹ ਆ ਗਈ ਗੱਲ, ਗੱਡੀ ਆ ਗਈ ਆ।
ਹਾਂ ਹਾਂਜੀ
ਹਾਂ, ਇੱਕ ਗੱਲ ਹੋਰ ਦੱਸ ਦਈਏ ਕਿ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ ਜਿਹੜੇ ਆ ਉਹ ਉਹ ਇੱਥੇ ਸੇਵਾ ਕਰਦੇ ਨੇ ਅੱਗੇ ਵੀ।
ਹਾਂ ਹਾਂਜੀ, ਉਹ ਸੇਵਾ ਕਰਾ ਰਹੇ। ਉਹ ਉਹ ਸਾਰੀ ਬੰਨ ਦੀ ਉਹ ਹੀ ਸੇਵਾ ਜੀ, ਉਧਰ ਆਲੀ ਵੀ ਸੁਲਤਾਨਪੁਰ ਹਲਕੇ 'ਚ ਵੀ ਉਹਨਾਂ ਹੀ ਸੇਵਾ ਵਾ, ਉਹ ਸੇਵਾ ਕਰ ਰਹੇ ਆ।
ਜੀ ਹਾਂ, ਉਹ ਸੇਵਾ ਕਰ ਰਹੇ ਆ।
ਇਹ ਪੋਪਲਾਈਨਾਂ ਲੱਗੀਆਂ ਵੱਡੀਆਂ ਮਸ਼ੀਨਾਂ ਉਹਨਾਂ ਅੱਗੇ ਵੀ ਉਹਨਾਂ ਅਸੀਂ ਨਾ ਕੋਈ ਸਾਡੇ ਕੋਲ ਉਹਨਾਂ ਤੇਲ ਪਵਾਇਆ ਸੀ ਆਪਦੀ ਮਸ਼ੀਨਰੀ 'ਚ, ਨਾ ਕੋਈ ਸਾਡੇ ਕੋਲ ਪੈਸਾ ਲਿਆ ਸੀਗਾ ਸਾਡੇ ਕੋਲ ਨਾ ਉਹਨਾਂ ਨੇ ਉਹਨਾਂ ਦੇ ਯਾਨੀ ਕਿ ਤਿੰਨ ਤਿੰਨ ਹਜ਼ਾਰ ਚਾਰ ਚਾਰ ਹਜ਼ਾਰ ਬੰਦਾ ਮਾਝਿਓਂ ਲਿਆ ਕੇ ਨਾ ਸੰਗਤ ਦਾ, ਇਹ ਸਾਡਾ ਬੰਨ ਬੰਨਿਆ ਸੀ ਬਾਬਿਆਂ ਨੇ।
ਹਾਂ ਜੀ ਜੀ, ਉਹਨਾਂ ਨੇ ਕੁਛ ਨਹੀਂ ਲਿਆ। ਔਰ ਹੁਣ ਵੀ ਆ ਸੰਗਤ ਦੇ ਲਈ ਉਹ ਲੰਗਰ ਪ੍ਰਸ਼ਾਦਾ ਵੀ ਆਉਂਦਾ ਆ ਤੇ ਸੇਵਾ ਕਰਦੇ ਨੇ।
ਹਾਂਜੀ
ਸਮੱਸਿਆ ਅਗਲੇ ਬਹੁਤ ਸਾਰੇ ਪਿੰਡਾਂ ਨੂੰ ਆਉਂਦੀ ਆ, ਪਰ ਇਸ ਬੰਨ ਨੂੰ ਸੀਰੀਅਸ ਕੋਈ ਨਹੀਂ ਲੈ ਰਿਹਾ।
ਹਾਂਜੀ,
ਮੈਂ ਹੈਰਾਨ ਇਸ ਗੱਲ ਤੋਂ।
ਨਾ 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 ਜੀ,
ਮੈਂ ਫਿਰ ਇਹ ਗੱਲ ਰਿਪੀਟ ਕਰ ਰਿਹਾ, ਕਈਆਂ ਨੂੰ ਲੱਗਦਾ ਇਹ, ਕਈ ਲੋਕ ਕਹਿ ਦਿੰਦੇ ਆ ਨਹੀਂ ਜੀ ਇਹ ਕਬਜ਼ੇ ਕਰਕੇ ਬੈਠੇ ਨੇ।
ਮਾਲਕੀ ਜ਼ਮੀਨ ਆ ਜੀ ਇਹ।
ਮੈਂ ਫਿਰ ਕਹਿ ਦੇਵਾਂ, ਇਹ ਲੋਕ ਕਬਜ਼ੇ ਕਰਕੇ ਨਹੀਂ ਬੈਠੇ। ਤੁਸੀਂ ਇਹਨਾਂ ਨਾਲ ਆ ਕੇ ਮਿਲ ਲਓ, ਗੱਲ ਕਰ ਲਓ। ਬਾਈ ਅਗਲੇ ਮਾਲਕੀ 'ਚ ਬੈਠੇ ਆ, ਠੀਕ ਆ। ਜਦੋਂ ਤੁਸੀਂ ਮਾਲਕੀ ਸਰਕਾਰ ਨੇ ਦੇ ਦਿੱਤੀ ਆ, ਆਹ ਪਾਣੀਆਂ ਦੇ ਦੇਖੋ ਉੱਥੇ ਬਿਜਲੀ ਦੇ ਕਨੈਕਸ਼ਨ ਲੱਗੇ ਹੋਏ ਆ, ਮੋਟਰਾਂ ਨੂੰ ਇੱਥੇ ਕਨੈਕਸ਼ਨ ਲੱਗਾ ਹੋਇਆ, ਸਰਕਾਰ ਨੇ ਬਿਜਲੀ ਪਹੁੰਚਾਈ ਹੋਈ ਆ। ਯਾਰ ਫਿਰ ਬਿਜਲੀ ਪਹੁੰਚਾਉਣ ਦੀ ਕੀ ਲੋੜ ਆ ਜੇ ਇਹ ਲੋਕ ਕਬਜ਼ਿਆਂ 'ਚ ਬੈਠੇ ਆ?
ਹਾਂਜੀ,
ਜਦੋਂ ਇਹਨਾਂ ਥਾਵਾਂ ਦੇ ਉੱਤੇ ਈਵਨ ਕਿ ਤੁਸੀਂ ਦੇਖਿਓ ਕਈ ਪਿੰਡਾਂ 'ਚ ਸਕੂਲ ਤੱਕ ਯਾਰ ਇੱਥੇ ਬਣੇ ਹੋਏ ਆ।
ਸੱਤਰ ਹਜ਼ਾਰ ਰੁਪਈਆ ਨਾ ਉਦੋਂ ਪੱਕੀ ਦਾ ਰੇਟ ਕੀਤਾ ਸੀ ਸਰਕਾਰ ਨੇ, ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਸੱਤਰ ਹਜ਼ਾਰ ਰੁਪਈਆ ਕਿੱਲੇ ਦਾ।
ਹੂੰ ਜੀ ਜੀ
ਉਹ ਚੋਂ ਥੋੜ੍ਹੀਆਂ ਹੀ ਪੈਲੀਆਂ ਪੱਕੀਆਂ ਹੁਣ ਰਹਿ ਗਈਆਂ, ਬਾਕੀ ਬਹੁਤ ਏਰੀਆ ਜਿਹੜਾ ਇਹ ਪੱਕਾ ਹੀ ਆ,
ਹੂੰ ਹੂੰ
ਪੱਕਾ ਹੀ ਹੋਇਆ ਪੈਲੀ ਸਾਰੀ।
ਪੈਲੀਆਂ ਸਾਰੀਆਂ ਪੱਕੀਆਂ ਹੀ ਆ।
ਹੂੰ
ਕੁਛ ਥੋੜ੍ਹੀਆਂ ਕੋਈ ਥੋੜ੍ਹੇ ਕੋਈ ਰਹਿ ਗਏ ਘਰ, ਕੋਈ ਯਾਨੀ ਕਿ ਸੌ ਦੇ ਵਿੱਚੋਂ ਦੋ ਘਰ ਰਹਿ ਗਏ ਹੋਣਗੇ ਵੱਧ ਤੋਂ ਵੱਧ।
ਆਹ ਪਹਿਲੀਆਂ ਮਾਲਕੀ ਹੈ ਨਾ ਜੀ,
ਬਸ ਜੀ,
ਹਾਂ, ਬਾਕੀ ਸਭ ਮਾਲਕੀਆਂ ਜ਼ਮੀਨਾਂ ਹੈ।
ਮਾਲਕੀ 'ਚ ਬੈਠੇ ਹੋ ਤੁਸੀਂ।
ਤੇ ਦਰਿਆ ਦੇ ਵਿੱਚ ਸਾਡੀਆਂ ਮਾਲਕੀਆਂ ਪਈਆਂ ਜੀ, ਆ ਸਾਰੀ
ਆਹ ਮਾਲਕੀ ਹੈ ਜੀ ਸਾਰਾ
ਹਾਂ
ਮਾਲਕੀ ਵਿੱਚ ਦਰਿਆ ਵਗਣ ਦੇ ਆ,
ਦਰਿਆ ਵਗਦਾ, ਉਹ ਜਿਸ ਤਰ੍ਹਾਂ ਵਗਦਾ ਨਾ ਉੱਥੋਂ ਦਰਿਆ
ਜੀ
ਦਾਰੇਵਾਲ ਦੀ ਜ਼ਮੀਨ ਆ ਇਹ।
ਦਾਰੇਵਾਲ ਦੀ ਜ਼ਮੀਨ ਹੈ ਸਾਰੀ।
ਆ ਜਿਹੜਾ ਨਾ ਪੁਲ ਅੱਗੇ ਨੇ ਗਿੱਦੜਪਿੰਡੀ ਵਾਲਾ ਪੁਲ, ਇਹ ਦਾਰੇਵਾਲ ਦਾ ਪੁਲ, ਦਾਰੇਵਾਲ ਦੀ ਜ਼ਮੀਨ 'ਚ
ਹੋਰ ਵੀ ਦਾਰਿਆ, ਇਹ ਦਾਰੇਵਾਲ ਦੇ ਪੈਲੀ 'ਚ ਵੱਜਿਆ ਹੋਇਆ
ਜੀ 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 ਜੀ
ਵੱਜਾ ਪੁਲ ਆ ਇਹ।
ਸਾਰਾ, ਇੱਥੇ ਵੱਜਾ ਹੋਇਆ ਦਾਰੇਵਾਲ ਤੇ ਹੀ ਹੈ।
ਜੀ ਸਹੀ ਹੈ ਜੀ।
ਇਹ ਦਾਰੇਵਾਲ ਦੀ ਆ।
ਉਹ ਨਾ ਵੱਜਦਾ ਕਿੱਦਾਂ ਪਿੰਡ ਦਾ
ਰੇਲਵੇ ਵੀ, ਰੇਲਵੇ ਲਾਈਨ ਵੀ ਦਾਰੇਵਾਲ 'ਚ ਆ, ਤੇ ਜਿਹੜਾ ਆ ਪੁਲ ਆ ਇਹ ਵੀ ਦਾਰੇਵਾਲ 'ਚ ਆ, ਨਾ ਕਿ ਗਿੱਦੜਪਿੰਡੀ।
ਨਾ ਕਿੱਦਾਂ ਪਿੰਡ, ਉਹ ਸਟੇਸ਼ਨ ਦਾ ਕਰਕੇ ਵੱਜਦਾ
ਤੇ ਹੁਣ ਤੁਸੀਂ ਜਿੱਦਾਂ ਹੁਣ ਤਿਆਰੀਆਂ ਕਰਦੇ ਜਾਂ ਆਪਾਂ ਨੂੰ ਦੀਦਾ ਆ ਸਥਿਤੀ ਕੀ ਆ, ਤੇ ਪ੍ਰਸ਼ਾਸਨ ਆਉਂਦਾ ਆ ਪਿੰਡਾਂ 'ਚ ਆਇਆ ਕੋਈ?
ਹਾਂਜੀ, ਨਾ ਜੀ, ਇੱਥੇ ਕੋਈ ਸਾਨੂੰ ਕੋਈ ਪੁੱਛਿਆ ਨਹੀਂ ਆਣ ਕੇ ਵੀ ਤੁਸੀਂ ਮਰ ਗਏ ਕਿ ਜੀਨੇ,
ਨਹੀਂ ਹੁੰਦਾ ਕੋਈ ਇਹ ਹਲੇ।
ਅੱਛਾ ਜੀ, ਕੋਈ ਪੁੱਛ ਪੜਤਾਲ ਨਹੀਂ ਹੋਈ?
ਕੋਈ ਨਹੀਂ ਆਇਆ। ਨਾ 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 ਕੋਈ ਨਾ।
ਲੈ ਹੁਣ ਐ ਨੂੰ ਤੁਸੀਂ ਕੀ ਕਹਿ ਲਓਗੇ? ਠੀਕ ਆ, ਬਾਅਦ 'ਚ ਇੱਥੇ ਕਿਸ਼ਤੀਆਂ ਭਜਾਉਂਦੇ ਫਿਰਨਾ।
ਜਦੋਂ ਡੁੱਬ ਗਿਆ ਫੇਰ ਇੱਥੇ ਕਿਸ਼ਤੀਆਂ ਲੈ ਕੇ ਤੁਰੇ ਫਿਰਨਗੇ।
ਹਾਂ, ਫੇਰ ਇੱਥੇ ਕਿਸ਼ਤੀਆਂ ਭਜਾਉਂਦੇ ਫਿਰਨਾ।
ਜਦੋਂ ਡੁੱਬ ਗਿਆ ਨਾ, ਅਸੀਂ ਕਿਸ਼ਤੀਆਂ ਲੈ ਕੇ ਆ ਜਾਣਾ।
ਜਦੋਂ ਤਾਂ ਜਦੋਂ ਮਿੱਟੀ ਚੁੱਕਣੀ ਸੀ ਨਾ ਆਪਣੇ ਜਿਹੜੇ ਰੋਡ ਬਣਦੇ ਆ ਵੱਡੇ, ਉਦੋਂ ਤਾਂ ਇੱਥੇ ਐਸ ਡੀ ਐਮ, ਤਹਿਸੀਲਦਾਰ, ਡੀ ਸੀ ਐਸ ਮਾਨ 'ਤੇ ਰੋਜ਼ ਹੀ ਗੇੜਾ, ਰੋਜ਼ ਹੀ ਗੇੜਾ।
ਹੂੰ
ਅਤੇ ਹੁਣ ਇੱਥੇ ਕੋਈ ਪ੍ਰਸ਼ਾਸਨ ਕੋਈ ਨਹੀਂ ਆ ਰਿਹਾ। ਸਾਡਾ ਬੰਨ੍ਹ ਟੁੱਟਣ ਲੱਗਾ ਅਤੇ ਜਦੋਂ ਦਰਿਆ 'ਚੋਂ ਮਿੱਟੀ ਚੁੱਕਣੀ ਉਦੋਂ ਸਾਰੇ ਅਫਸਰ ਆ ਜਾਂਦੇ ਆ।
ਹੂੰ ਫਸਲਾਂ ਆ ਤਕਰੀਬਨ ਸਾਰੀਆਂ ਇੱਧਰ ਪੱਕੀਆਂ ਪਈਆਂ ਨੇ। ਇਹ ਕਈ ਤਾਂ ਹਾਂਜੀ ਹਾਂਜੀ ਨਿਸਰੇ ਕਈ ਤੇ ਉਹ ਸਮਝ ਲਓ ਆ ਜਿਹੜੀਆਂ ਫਸਲਾਂ ਅੱਗੇ ਨੇ ਉਹ ਤਾਂ ਮਤਲਬ ਬਹੁਤ ਸੋਹਣੀਆਂ ਮੁੰਜਰਾਂ ਇੱਕ ਦੋ ਮੈਂ
ਝੋਨੇ ਨਿਸਰੇ ਪਏ ਆ। ਹਾਂਜੀ ਹਾਂਜੀ ਹਾਂਜੀ।
ਕਈ ਘਰ ਤਾਂ ਵੱਢਣ ਡਏ ਆ।
ਦੇਖੀਆਂ ਨਿਕਲੀਆਂ ਹੋਈਆਂ, ਤਿਆਰ ਹੋਏ ਆ ਜਾਣੀ ਕਿ ਝੋਨੇ ਹੈ।
ਹਾਂ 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 ਉੱਧਰ ਮਸ਼ੀਨਾਂ ਚੱਲਣ ਡਈਆਂ।
ਤੇ ਹੁਣ ਜੇ ਇਹਨੇ ਤਿਆਰ ਹੋਈ ਫਸਲ ਦੇ ਉੱਤੇ ਇੱਕ ਵਾਰ ਪਾਣੀ ਜਿਹੜਾ ਆ ਗਿਆ, ਉਹ ਬੰਦੇ ਦਾ ਕੀ ਬਣੂਗਾ? ਜੇ ਇੱਥੇ ਕਿਸੇ ਬੰਦੇ ਨੇ ਠੇਕਾ ਲਿਆ ਹੋਇਆ ਉਹਦਾ ਕੀ ਬਣੂਗਾ? ਸਮਾਜ ਸੇਵੀ ਸੰਸਥਾਵਾਂ ਇਹਨਾਂ ਲੋਕਾਂ ਕੋਲ ਆ ਕੇ ਇਹਨਾਂ ਨੂੰ ਪੁੱਛ ਕੇ ਹੀ ਜੋ ਹੈਲਪ ਇਹਨਾਂ ਨੂੰ ਚਾਹੀਦੀ ਆ ਉਹ ਲਿਆ ਕੇ ਦੇਵੋ। ਬਿਨਾਂ ਪੁੱਛੇ ਇਹਨਾਂ ਲਈ ਕੋਈ ਹੈਲਪ ਲਿਆਉਣ ਦੀ ਲੋੜ ਨਹੀਂ। ਰੋਟੀ ਪਾਣੀ ਤੋਂ ਇਹ ਭੁੱਖੇ ਨਹੀਂ ਬੈਠੇ ਹੈਗੇ। ਐਵੇਂ ਆਪਾਂ ਇਹਨਾਂ ਇਲਾਕਿਆਂ 'ਚ ਜਦੋਂ ਆਉਂਦੇ ਆ ਨਾ ਤਾਂ ਫਿਰ ਰਾਸ਼ਨ ਚੱਕੀ ਆਉਂਦਾ ਕੋਈ ਕੁਛ, ਉਹਦੀ ਯਾਰ ਲੋੜ ਨਹੀਂ ਹੁੰਦੀ। ਜੋ ਇਹਨਾਂ ਨੂੰ ਲੋੜ ਆ, ਕਿਸੇ ਨੂੰ ਮਿੱਟੀ ਦੀ ਅਗਰ ਲੋੜ ਹੈ ਜਾਂ ਕਿਸੇ ਨੂੰ ਡੀਜ਼ਲ ਦੀ, ਆਪਾਂ ਉਹੋ ਹੀ ਚੀਜ਼ ਇਹਨਾਂ ਨੂੰ ਪ੍ਰੋਵਾਈਡ ਕਰਵਾਈਏ। ਉਹਦੇ ਲਈ ਤੁਹਾਨੂੰ ਇੱਥੇ ਆ ਕੇ ਇੱਕ ਵਾਰ ਪੰਚਾਇਤ ਨਾਲ, ਇਹਨਾਂ ਲੋਕਾਂ ਨਾਲ ਭਾਈਚਾਰਕ ਤੌਰ ਤੇ ਮਿਲੋ ਇਕੱਠੇ ਤੌਰ ਤੇ, ਤੇ ਫਿਰ ਜਾ ਕੇ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਆ। ਹਵਾ 'ਚ ਆਪਾਂ ਹੈਲਪ ਕਰਨ ਦੀ ਖੇਚਲ ਨਾ ਕਰੀਏ ਤੇ ਜ਼ਿਆਦਾ ਵਧੀਆ।
ਪਿਛਲੀ ਵਾਰ ਸਾਡੀ ਹੈ ਨਾ, ਜਿਹੜੇ ਐਨ I R ਭਰਾ ਵਾ ਬਾਹਰ ਬੈਠੇ, ਬਾਹਰਲੇ ਪਿੰਡਾਂ ਵਾਲੇ, ਉਹਨਾਂ ਬਹੁਤ ਹੈਲਪ ਕੀਤੀ ਆ।
ਹਾਂਜੀ ਹਾਂਜੀ।
ਇਹ ਪਾਣੀ ਛੱਡਣਾ ਥੋੜਾ ਥੋੜਾ ਕਰਕੇ ਛੱਡੀ ਆ, ਉਹ ਚੋਂ ਮਿੱਟੀ ਕੱਢ ਲੈਣ, ਉਹ ਹਜ਼ਾਰਾਂ ਕਰੋੜ ਦੀ ਮਿੱਟੀ ਆ ਇਹ।
ਅੱਛਾ ਜੀ। ਹੂੰ
ਸਰਕਾਰ ਨੂੰ ਕੀ ਹੈ, ਜਿਹਦੀ ਖੇਤ ਆਉਂਦਾ ਉਹਨੂੰ ਪੈਸੇ ਦਿਓ, ਜੋ ਆਪਣੇ ਰੇਟ ਵਾ ਉਸ ਹਿਸਾਬ ਨਾਲ। ਅੱਗੇ ਤਿੰਨ ਲੱਖ ਮੰਗਦੇ ਸੀ ਜ਼ਿਮੀਂਦਾਰ। ਤੁਸੀਂ ਦੱਸੋ ਜੀ, ਤਿੰਨ ਲੱਖ ਦੇ ਵਿੱਚ ਮਿੱਟੀ ਘੱਟ, ਤੁਸੀਂ ਦੱਸੋ ਦਰਿਆ 'ਚੋਂ ਮਿੱਟੀ ਕੱਢਣੀ ਆ, ਖੂਹ ਤੇ ਜਾਣਾ, ਉਹਦੀ ਜ਼ਮੀਨ ਤਾਂ ਖਤਮ ਹੋ ਜਾਣੀ ਆ। ਤਿੰਨ ਲੱਖ ਰੁਪਈਆ ਉਹਦੇ ਵਾਸਤੇ ਜ਼ਿਆਦਾ?
ਹੂੰ
ਦੱਸੋ ਜਿਹਦੀ ਮਾਲਕੀ ਖਰਾਬ ਹੋ ਗਈ,
ਹੂੰ
ਦੱਸੋ ਤਿੰਨ ਲੱਖ ਰੁਪਈਆ ਉਹਦੇ ਵਾਸਤੇ ਜ਼ਿਆਦਾ?
ਬਿਲਕੁਲ।
ਜਿਹਦਾ ਕਿੱਲਾ ਖਤਮ ਹੋ ਗਿਆ ਉਹਦੇ ਵਾਸਤੇ ਵੀ ਦੱਸੋ, ਤੁਸੀਂ ਦੱਸੋ ਵੀ ਜ਼ਿੰਦਗੀ ਭਰ ਵਾਸਤੇ ਉਹਦਾ ਕਿੱਲਾ ਗਿਆ ਹੈ।
ਹੂੰ
ਤੁਸੀਂ ਦੱਸੋ ਉਹਦੇ ਵਾਸਤੇ ਤਿੰਨ ਲੱਖ ਰੁਪਈਆ ਜ਼ਿਆਦਾ ਸੀਗਾ? ਤਿੰਨ ਲੱਖ ਰੁਪਈਆ ਜ਼ਿਮੀਂਦਾਰ ਮੰਗਦੇ ਵੀ ਇਹਨੂੰ ਡੂੰਘਾ ਕਰ ਦਿਓ ਦਰਿਆ ਨੂੰ, ਮਿੱਟੀ ਚੱਕ ਲਓ।
ਬਿਲਕੁਲ ਸਹੀ ਹੈ।
ਆਹ ਗੱਲ ਸੀ ਜੀ, ਇਹ ਗੱਲ ਬਹੁਤ ਚੱਲੀ ਸੀ।
ਨਹੀਂ ਸਹੀ ਹੈ ਜੀ।
ਪਟਵਾਰੀਆਂ ਤਹਿਸੀਲੇ ਅਸੀਂ ਜਾਂਦੇ ਰਹੇ, ਸਰਕਾਰ ਡੇਢ ਲੱਖ ਦਿੰਦੀ, ਅਸੀਂ ਤਿੰਨ ਲੱਖ ਮੰਗਦੇ, ਇੱਥੇ ਕੰਮ ਅੜਿਆ।
ਇੱਥੇ ਕੰਮ ਅੜਿਆ ਸੀ।
ਹਾਂ,
ਠੀਕ ਹੈ। ਉੱਦਾਂ ਮਿੱਟੀ ਸਾਫ਼ ਕਰਾਉਣ ਨੂੰ ਸਰਕਾਰ ਵੀ ਤਿਆਰ ਹੈ
ਹਾਂ ਤਿਆਰ ਸੀਗੀ ਸਾਨੂੰ ਸਾਦੇ ਰਹੇ, ਅਸੀਂ ਤਿੰਨ ਲੱਖ ਮੰਗਦੇ ਸੀ, ਡੇਢ ਲੱਖ ਪਟਵਾਰੀ ਕਹਿੰਦੇ, ਡੇਢ ਲੱਖ ਸਰਕਾਰ ਕਹਿੰਦੀ।
ਜੀ। ਹੂੰ
ਤੁਸੀਂ ਦੱਸੋ ਜਿਹਦਾ ਕਿੱਲਾ ਖਤਮ ਹੋ ਗਿਆ ਜ਼ਮੀਨ ਦਾ, ਉਹ ਡੇਢ ਲੱਖ ਨੂੰ ਕੀ ਕਰੂਗਾ?
ਹੂੰ ਇਹ ਸਮੱਸਿਆ ਹੈਗੀ ਆ।
ਦਰਿਆ ਜਦੋਂ, ਹਾਂ, ਜਦੋਂ ਦਰਿਆ ਕੱਢਣਾ ਵੀਹ ਪੱਚੀ ਫੁੱਟ ਡੂੰਘਾ, ਜਿਹਦਾ ਕਿ ਜ਼ਮੀਨ ਕਿੱਲਾ ਜਾਂ ਦੋ ਕਿੱਲੇ ਜਿਹਦੀ ਹੋਈ, ਉਹ ਕੁਛ ਉਹ ਕੁਛ ਦਰਿਆ ਚਰ ਗਿਆ, ਉਹ ਕੀ ਕਰੂਗਾ?
ਤੁਸੀਂ ਤੁਹਾਡੇ ਕੁਝ ਬੰਦੇ ਪਿੰਡ ਚੋਂ ਉਗਰਾਹੀ ਕਰ ਰਹੇ ਸੀਗੇ ਜਦੋਂ ਮੈਂ ਆਇਆ, ਤੇ ਮੇਰੇ ਖਿਆਲ ਨਾਲ ਹਜੇ ਪਿੰਡ 'ਚ ਹੋਣਗੇ।
ਹਾਂਜੀ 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 ਹਾਂਜੀ।
ਇੱਕ ਵਾਰ ਮਾੜਾ ਦੇਖ ਲਈਏ ਕੀ ਕਰ ਰਹੇ ਨੇ ਉਹ। ਚਲੀਏ ਜੀ, ਇੱਕ ਵਾਰੀ ਗੇੜਾ ਲਾ ਲਈਏ। ਇਹ ਜਿਹੜਾ ਹੁਣ ਬੰਨ ਕਮਜ਼ੋਰ ਸੀਗਾ, ਉੱਥੇ ਹੁਣ ਤੁਸੀਂ ਇੱਥੋਂ ਮਿੱਟੀ ਪੱਟ ਰਹੇ ਆ?
ਹਾਂਜੀ ਹਾਂਜੀ ਹਾਂਜੀ, ਇੱਥੋਂ ਮਿੱਟੀ ਪੱਟ ਕੇ ਅਸੀਂ ਬੰਨ੍ਹ ਤੇ ਤਗੜਾ ਕਰ ਰਹੇ ਹਾਂ ਬਸ।
ਠੀਕ ਹੈ। ਹੁਣ ਲੋਕ ਇਕੱਠੇ ਹੋਏ ਆ ਉੱਦਾਂ? ਹਾਂਜੀ ਹਾਂਜੀ
ਹਾਂਜੀ, ਲੋਕ ਬਹੁਤ ਇਕੱਠੇ ਹੋਏ ਆ ਤੇ ਸਾਡੀ ਸਰਕਾਰ ਵੱਲੋਂ ਮਦਦ ਕੀਤੀ ਜਾਵੇ, ਬੰਨ੍ਹ ਨੂੰ ਪੱਕਾ ਕੀਤਾ ਜਾਵੇ ਤੇ ਗਾਂਹ ਵਾਸਤੇ ਇਹੋ ਜਿਹੀ ਨੌਬਤ ਨਾ ਆਵੇ ਜੀ।
ਜੀ।
ਨਹੀਂ, ਸਹੀ ਹੈ ਗੱਲ ਤੁਹਾਡੀ, ਕਿਉਂਕਿ ਚਲੋ ਜੇ ਲੋਕ ਲੱਗੇ ਆ, ਜਿੰਨਾ ਕੁ ਵੀ ਹੋ ਸਕਦਾ, ਮੈਂ ਦੱਸ ਦਵਾਂ ਵੀ ਇਹ ਲੋਕ ਆਪਣੇ ਲੈਵਲ ਤੇ ਲੱਗੇ ਆ। ਇਹ ਗੱਲ ਬਹੁਤ ਧਿਆਨ ਦੇਣ ਯੋਗ ਆ। ਇੱਥੇ ਫਿਲਹਾਲ ਇਹਨਾਂ ਨੂੰ ਹੈਲਪ ਕੋਈ ਨਹੀਂ, ਕਾਰਨ ਉਹੀ ਕਿ ਬੰਨ ਕੱਚਾ ਆ। ਪਰ ਭਾਈ ਜੇ ਕੱਚਾ ਵੀ ਟੁੱਟ ਗਿਆ ਨਾ, ਤਾਂ ਸਮੱਸਿਆ ਸਾਰਿਆਂ ਨੂੰ ਆਉਣੀ ਆ। ਇੱਕ ਗੱਲ ਮੈਂ ਇਹ ਵੀ ਦੱਸ ਦਵਾਂ ਵੀ ਇਹਨਾਂ ਲੋਕਾਂ ਦੇ ਨਾ ਮਨ ਟੁੱਟੇ ਹੋਏ ਆ। ਇਹ ਹੁਣ ਕੰਮ ਤਾਂ ਕਰ ਰਹੇ ਆ, ਪਰ ਦਿਲ ਇਹਨਾਂ ਦੇ ਬਹੁਤ ਟੁੱਟੇ ਆ। ਇਹ ਕਹਿੰਦੇ ਆ ਵੀ ਸਾਡੀ ਆਵਾਜ਼ ਦਾਰੇਵਾਲ ਤੋਂ ਗਾਂਹ ਜਾਣੀ ਹੀ ਨਹੀਂ ਕਿਤੇ, ਸਾਡੀ ਆਵਾਜ਼ ਯਾਰ ਕਿਹੜੀ ਕਿਸੇ ਨੇ ਸੁਣਨੀ ਆ।
ਨਾ ਜੀ ਨਾ।
ਸੋ ਇਸ ਕਰਕੇ ਇਹ ਜਿਹੜੇ ਲੋਕ ਆ ਨਾ, ਇਹ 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 ਦਰਿਆਵਾਂ ਦੇ ਲਾਗੇ ਦੀ ਜ਼ਿੰਦਗੀ ਆ। ਤੁਹਾਨੂੰ ਮੈਂ ਦਿਖਾ ਰਿਹਾ, ਦਰਿਆਵਾਂ ਦੇ ਲਾਗੇ ਰਹਿਣਾ ਕਿਤੇ ਸੌਖਾ ਨਹੀਂ ਹੁੰਦਾ, ਬਹੁਤ ਔਖਾ ਕੰਮ ਆ। ਤੇ ਆਹ ਤੁਸੀਂ ਦੇਖ ਲਓ ਵੀ ਇਹ ਜਿਹੜੇ ਲੋਕ ਆ, ਇਹ ਕਿੱਦਾਂ ਵਿਚਾਰੇ ਜੰਗੀ ਪੱਧਰ ਤੇ ਲੱਗੇ ਆ। ਤੇ ਜਿਹੜੇ ਆਪਾਂ ਚੰਗੀਆਂ ਥਾਵਾਂ ਤੇ ਜਿਹੜੇ ਲੋਕ ਬੈਠੇ ਸੁੱਕੇ ਥਾਂ ਤੇ, ਉਹ ਤਾਂ ਇਹਨਾਂ ਦੀ ਲਾਈਫ ਨੂੰ ਇਮੇਜਿਨ ਵੀ ਨਹੀਂ ਆਪਾਂ ਕਰ ਸਕਦੇ ਵੀ ਇਹ ਕਿੰਨਾ ਔਖਾ ਵਿਚਾਰੇ ਆਪਣਾ ਕੰਮ ਚਲਾਉਂਦੇ ਆ। ਸੋ ਦੋਸਤੋ, ਗੱਲ ਇਹ ਆ ਕਿ ਇਹ ਸਾਡਾ ਇਲਾਕਾ ਆ ਲੋਹੀਆਂ ਤੋਂ ਅੱਗੇ ਦਾ, ਬਿਲਕੁਲ ਦਰਿਆ ਦੇ ਅਸੀਂ ਉੱਤੇ ਖੜੇ ਆ। ਦਰਿਆ ਆ ਆਹ ਪਿੱਛੇ ਜਿਹੜਾ ਜਾ ਰਿਹਾ, ਤੇ ਇੱਥੇ ਜਿਹੜੀ ਜੇਸੀਬੀ ਲੱਗੀ ਆ, ਇਹ ਮਿੱਟੀ ਵੀ ਇਹਨਾਂ ਨੇ ਸਟਵਾਈ, ਇਹ ਜੇਸੀਬੀ ਇਹਨਾਂ ਨੇ ਲਾਈ ਆ, ਪੈਸੇ ਇਕੱਠੇ ਕਰੇ ਨੇ। ਪੈਸੇ ਇਕੱਠੇ ਕਰਕੇ ਹੁਣ ਇਹ ਆਪ ਦੀ ਉਗਰਾਹੀ ਕਰਕੇ ਹੁਣ ਇਹ ਕਰ ਰਹੇ ਨੇ ਸਾਰਾ ਕੰਮ, ਹਨਾ। ਤੋ ਹੁਣ ਮੌਕਾ ਆ, ਜਦੋਂ ਵੀ ਅਸੀਂ ਕਿਸੇ ਦੀ ਹੈਲਪ ਕਰਨੀ ਹੁੰਦੀ ਆ, ਯਾਦ ਰੱਖੋ ਹੁਣ ਮੌਕਾ ਆ। ਜਦੋਂ ਵੀ ਕਿਤੇ ਜਾਣਾ ਆ, ਉਦੋਂ ਹੁਣ ਮੌਕਾ ਆ। ਜਦੋਂ ਪਾਣੀ ਆ ਗਿਆ, ਉਦੋਂ ਸਾਰਿਆਂ ਨੇ ਕਿਸ਼ਤੀਆਂ ਭਜਾਈ ਫਿਰਨੀਆਂ ਨੇ, ਫਿਰ ਸਾਰਾ ਮੀਡੀਆ ਵੀ ਆ ਜਾਂਦਾ ਹੁੰਦਾ। ਮੈਂ ਉਦਣ ਵੀ ਕਿਹਾ ਪਿਛਲੀ ਵੀਡੀਓ 'ਚ, ਹੁਣ ਕੋਈ ਮੀਡੀਆ ਨਹੀਂ ਆ ਰਿਹਾ, ਹੁਣ ਕਿਸੇ ਨੇ ਨਹੀਂ ਦਿਖਾਉਣਾ। ਕੀ ਅਸੀਂ ਸਾਰੇ ਜਾਣੇ ਪਾਣੀ ਆਏ ਦੀ ਉਡੀਕ ਕਰਦੇ ਆ? ਇਸ ਕਰਕੇ ਮੈਨੂੰ ਇਦਾਂ ਲੱਗਦਾ, ਆਪਾਂ ਤਾਂ ਵਲੌਗਰ ਆ, ਆਪਾਂ ਪੱਤਰਕਾਰ ਤਾਂ ਹੈ ਨਹੀਂ। ਸੋ ਵਲੌਗਿੰਗ ਕਰਦੇ ਆ ਕਰਦੇ ਆ ਇਹਨਾਂ ਦਾ ਦੁੱਖ ਦਰਦ ਜ਼ਰੂਰ ਦਿਖਾਲ ਦੇਣਾ ਚਾਹੀਦਾ। ਲੋਕਾਂ ਦੀਆਂ ਫਸਲਾਂ ਡੁੱਬ ਜਾਣੀਆਂ, ਸੋ ਹੁਣ ਦਾ ਪ੍ਰਬੰਧ ਹੋ ਸਕਦਾ ਜ਼ਰੂਰ ਕਰ ਲਓ। ਬਾਕੀ ਮਾਲਕ ਨੂੰ ਸੁੱਖ ਮੰਗੀਏ ਕਿ ਸੁੱਖ ਰਵੇ, ਜਿਹੜਾ ਨੁਕਸਾਨ ਆ ਲੋਕਾਂ ਦਾ ਹੋਰ ਨਾ ਹੋਵੇ। ਬਹੁਤ ਸ਼ੁਕਰੀਆ। ਦਾਰੇਵਾਲ ਵਾਲਿਆਂ ਦੀ ਇਹ ਗੱਲ ਜਿਹੜੀ ਆ ਲੋਕਾਂ ਤੱਕ ਜ਼ਰੂਰ ਅੱਗੇ ਪਹੁੰਚਾ ਦਿਓ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਅੱਗੋਂ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ, PR Panjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।